ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬੀ ਬਾਈ ਆਪਾਂ ਲੈ ਆਂਦਾ 826 ਤੇ 872 ਦਾ। ਹੁਣ ਮੰਜੀ ਲੱਗੀ ਪਈ ਆ ਸਾਹਮਣੇ। ਲਓ ਬਾਈ, ਆ ਪਿਆ ਬੀ, ਮੰਜੀ ਲੱਗੀ ਪਈ ਆ ਸਾਹਮਣੇ ਤੇ ਲਓ ਲੈ ਆਂਦਾ ਬੀ। ਸਭ ਤੋਂ ਇਹੀ ਸੀਗੀ ਦਿੱਕਤ ਬਾਈ ਵੀ, ਮੈਂ ਕਿਹਾ ਬੀ ਲਿਆਈਏ ਪਹਿਲਾਂ। ਨਾਲੇ ਹੁਣ ਬਾਈ ਇਹਨੂੰ ਅੱਜ ਇੱਕ ਇੱਕ ਗੱਟੇ ਚੋਂ ਕੱਢ ਕੇ ਨਾਲੇ ਉਘਰਾ ਕੇ ਦੇਖਿਆ ਜਾਊਗਾ ਤੇ ਨਾਲੇ ਪਤਾ ਲੱਗ ਜੂਗਾ ਹਨਾ, ਜਿੱਥੇ ਗਿੱਲ ਹੋਈ ਹੈ। ਇੱਥੇ ਆਪਣੇ ਗਿੱਲ ਹੁੰਦੀ ਹੁੰਦੀ ਆ ਆਸੇ ਪਾਸੇ, ਉੱਥੇ ਉਘਰਾ ਕੇ ਗਿਣ ਕੇ ਦਾਣੇ ਤੇ ਉਘਰਾ ਕੇ ਬਾਬੇ ਨਾਨਕ ਦੀ ਮਿਹਰ ਨਾਲ, ਮਾਲਕ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਲਓ ਬਾਈ ਮਿੱਤਰੋ, ਘਾਹ ਨੂੰ ਬਾਈ ਪਾਣੀ ਲਾਉਣ ਵਾਲਾ, ਅੱਜ ਘਾਹ ਨੂੰ ਪਾਣੀ ਛੱਡਾਂਗੇ। ਪਹਿਲਾਂ ਵਿੱਚੇ ਰੀਪਰ ਮਰਾਊ ਇਰਾਦਾ ਹੋ ਜਾਂਦਾ, ਵਿੱਚੇ ਨਹੀਂ। ਹੁਣ ਬਾਈ ਵੇਹਣੇ ਆ, ਜੇ ਤਾਂ ਅੱਜ ਮਾਰ ਗਿਆ ਰੀਪਰ ਤਾਂ ਠੀਕ ਆ, ਤੇ ਨਹੀਂ ਫਿਰ ਆਪਾਂ ਲੈਣਾ ਹੀ ਸਾੜਾਂਗੇ। ਠੀਕ ਆ, ਅੱਜ ਘਾਹ ਨੂੰ ਲਾਉਣੇ ਆ ਬਾਈ ਜੀ ਪਾਣੀ। ਘਾਹ ਨੂੰ ਲਾ ਕੇ ਪਾਣੀ ਤੇ ਬੱਚੇ ਨਿੱਕੇ ਬਾਹਰ ਕੱਢਣੇ, ਦੂਜੇ ਜਾਲ 'ਚ ਛੱਡ ਦਿਆਂਗੇ। ਲਓ ਬਾਈ ਜੀ, ਲਓ ਬਾਈ ਜੀ, ਜਿਉਂ ਮੱਝ ਸੂਈ ਆ, 10-11 ਦਿਨ ਹੋ ਗਏ ਤੇ ਉਦੋਂ ਦੇ ਬਾਈ ਅੱਜ ਪਸ਼ੂ ਨਵ੍ਹਾਤੇ ਆ। ਉਹ ਵੀ ਨਵ੍ਹਾਤੀ ਤੇ ਮੂੰਹ ਵੇਖੋ ਇਹਨੇ ਛਤਰ ਮੁਰਗ ਵਰਗਾ ਬਣਾਇਆ। ਤੇ ਬਾਈ ਜੀ ਇੱਧਰ ਵੱਟਾਂ ਘੜਤੀਆਂ ਤੇ ਉੱਧਰ ਘੜੀ ਜਾਂਦਾ, ਆਪਾਂ ਚੱਲਦੇ ਆ ਉੱਧਰ ਤੇ ਉਹਨੂੰ ਸਮਝਾ ਕੇ ਮਾੜਾ ਜਿਹਾ ਤੇ ਮੁੜ ਕੇ ਮਾੜਾ ਜਿਹਾ ਕਿਤੇ ਜਾ ਕੇ ਹੁਣ ਆਈਫੋਨ ਲੋੜ ਦੇ ਕੰਮ ਕਰਾ ਕੇ ਲਿਆਉਣਾ ਥੋੜ੍ਹਾ ਜਿਹਾ। ਤੇ ਉਹ ਬਾਈ ਖਰਾਬ ਸੀ ਕਿਉਂਕਿ ਉਹਦਾ ਸਕਰੀਨ ਟੁੱਟ ਗਈ ਸੀਗੀ, ਉਹ ਪਵਾ ਕੇ ਲਿਆਉਣੀ ਆ। ਤੇ ਇੱਧਰਲੇ ਪਾਸੇ ਬਾਈ ਵੱਟਾਂ ਘੜਤੀਆਂ ਸੀ, ਉੱਧਰ ਘੜੀ ਜਾਂਦਾ ਉਹ। ਤੇ ਕੱਲ੍ਹ ਬਾਈ ਆਪਾਂ ਤੋਂ vlog ਬਾਈ ਬਣਿਆ ਨਹੀਂ, ਆਪਾਂ ਬੀ ਲੈਣ ਗਏ ਸੀ ਬਾਈ, ਟਾਈਮ ਹੀ ਹੈ ਨਹੀਂ ਸੀਗਾ। ਤੇ ਨਾਲੇ ਬਾਈ ਅੱਜ ਆਥਣੇ ਜਿਹੇ ਘਾਹ ਨੂੰ ਪਾਣੀ ਲਾ ਦਿਆਂਗੇ। ਤੇ ਬਾਈ ਅੱਜ ਕਬੂਤਰ ਨਾ ਬਹਾਏ ਗਏ ਆ ਤੇ ਨਾ ਕੱਢੇ ਆ। ਵੈਸੇ ਤਾਂ 3-4 ਦਿਨ ਹੋ ਗਏ ਬਾਈ ਕੱਢੇ ਹੀ ਨਹੀਂ ਗਏ। ਬਾਈ ਕੱਲ੍ਹ ਬਹੁਤ ਬੰਦਿਆਂ ਦੇ ਕਬੂਤਰ ਭੱਜੇ, ਕਿਉਂਕਿ ਬਾਈ ਮੌਸਮ ਤੋਂ ਡਰ ਲੱਗਦਾ, ਤੂਫਾਨ ਜਿਹਾ ਦੱਸੀ ਜਾਂਦੇ ਆ, ਉਹ ਜਿਹੜਾ ਚੱਕਰਵਾਤੀ ਆਉਂਦਾ ਹੁੰਦਾ, ਕਿਉਂਕਿ ਬਈ ਮੌਸਮ ਦਾ ਕੋਈ ਪਤਾ ਨਹੀਂ ਕਿਹੋ ਜਿਹਾ ਹੋ ਜਾਊਗਾ। ਤੇ ਕੱਲ੍ਹ ਤੋਂ ਬਾਈ ਬਹਾ ਦਿਆ ਕਰਾਂਗੇ ਤੇ ਅੱਜ ਆਪਾਂ ਕੱਢੇ ਹੀ ਨਹੀਂ ਬਾਹਰ। ਤੇ ਆਹ ਛਤਰ ਮੁਰਗ ਕਿਵੇਂ ਬੈਠਾ ਵਾਲ ਜੇ ਪਾੜੀ। ਲਓ ਬਈ ਮਿੱਤਰੋ, ਹੁਣ ਲਓ ਆਪਣਾ ਗੱਠਾਂ ਵਾਲਿਆਂ ਦਾ ਬਾਈ, ਕੋਈ ਗੱਠਾਂ ਵਾਲਿਆਂ ਦਾ ਮੂੰਹ ਸਿਰ ਨਹੀਂ ਬਣਦਾ, ਨਾ ਕੋਈ ਬਾਈ ਚੱਕਦਾ ਗੱਠਾਂ। ਤੇ ਗੱਠਾਂ ਵਾਲਿਆਂ ਨੂੰ ਕਿਹਾ ਸੀਗਾ, ਗੱਠਾਂ ਵਾਲੇ ਆਂਹਦੇ ਬਾਈ ਵੇਖਾਂਗੇ, ਚੱਕ ਲਾਂਗੇ, ਜੇ ਕੋਈ ਇੱਧਰ ਹਿਸਾਬ ਕਿਤਾਬ ਹੋਇਆ ਤਾਂ ਚੱਕ ਲਾਂਗੇ। ਬਾਈ ਕੋਈ ਨਹੀਂ ਨਿਆਂ ਦਿੰਦਾ ਗੱਠਾਂ ਵਾਲਾ। ਨਾਲੇ ਆਪਣਾ ਰਾਹ ਦੇ ਉੱਤੇ ਵਾਹਣ ਆ, ਜਮਾਂ ਰਾਹ ਤੇ ਆ, ਠੀਕ ਆ। ਆਹ ਵਾੜਾ ਕਿਸ਼ਨਪੁਰ ਵਾਲੀ ਸੜਕ ਆ ਇਹ, ਠੀਕ ਆ। ਇਹਦੇ ਤੇ ਜਮਾਂ ਰਾਹ ਦੇ ਉੱਤੇ ਵਾਹਣ ਆ, ਕੋਈ ਬਾਈ ਨਿਆਂ ਨਹੀਂ ਦੇ ਰਿਹਾ। ਫਿਰ ਕੱਲ੍ਹ ਨੂੰ ਦੇਖਦੇ ਆ ਰੀਪਰ ਮਾਰ ਕੇ ਇਹਦੇ 'ਚ ਤੇ ਬਾਈ ਵੱਟਾਂ ਘੜੀ ਜਾਂਦੇ ਆ।
ਤੇ ਉਧਰ ਤਾਂ ਬਾਈ ਕੱਢਤੀਆਂ। ਤੇ ਵੇਹਣੇ ਆ ਜੇ ਕੋਈ ਬਾਈ ਗੱਠਾਂ ਵਾਲਾ ਇੱਥੇ ਮਿਲ ਗਿਆ ਤਾਂ ਠੀਕ ਆ, ਪਰ ਇੱਕ ਬੰਦੇ ਨੂੰ ਪੁੱਛਿਆ ਸੀ, ਜੇ ਜੱਕ ਜੀ ਕਰ ਗਿਆ ਬਾਈ ਵੇਖਾਂਗੇ, ਜੇ ਆ ਕੇ ਜੇ ਕੋਈ ਇੱਧਰ ਵਾਹਣ ਚੱਕਣ ਵਾਲੇ ਹੋਏ ਤਾਂ ਚੱਕ ਕੇ ਲੈ ਜਾਂਗੇ ਬਾਈ। ਗੱਠਾਂ ਰੱਖ ਲਿਓ ਜੋ ਕਿਤੇ ਫਲਾਨਾ ਕਰ ਲਿਓ, ਧਮਕਾ ਕਰ ਲਿਓ ਜੇ, ਕੋਈ ਬਾਈ ਨਿਆਂ ਨਹੀਂ ਦਿੰਦਾ ਗੱਠਾਂ ਵਾਲਾ। ਤੇ ਲਓ ਬਾਈ, ਫਿਰ ਵੇਹਣੇ ਕੀ ਹਿਸਾਬ ਕਿਤਾਬ ਬਣਦਾ, ਹਿਸਾਬ ਕਿਤਾਬ ਨਾਲ ਹੀ। ਲਓ ਬਾਈ ਮਿੱਤਰੋ, ਪੱਠੇ ਦਿੱਤੇ ਪਾ, ਜਿਹੜੇ ਹਰਾ ਪਿਆ ਸੀ ਉਹ ਸਿੱਟ ਤਾ, ਕੇਰਾਂ ਇਹਨੂੰ ਲੇਟ ਬੰਨਾਂਗੇ ਕਿਉਂਕਿ ਧੁੱਪ ਵੀ ਹੈਗੀ ਥੋੜ੍ਹੀ ਜਿਹੀ। ਤੇ ਇੱਕ ਥੋੜ੍ਹਾ ਜਿਹਾ ਸਦਿਆਂ ਵਾਲਾ, ਮੁੜ ਕੇ ਧਾਰ ਕੱਢਣੀ ਹੁੰਦੀ ਹੈ ਬਾਈ, ਉਹ 'ਚ ਹਿਸਾਬ ਕਿਤਾਬ ਵੇਖ ਕੇ। ਦਾਣਾ ਪਾਣੀ ਬਾਈ ਸਾਰੇ ਕਬੂਤਰਾਂ ਨੂੰ ਪਾਤਾ, ਠੀਕ ਹੈ। ਕਬੂਤਰ ਅੱਜ ਵਾਲੀ vlog 'ਚ ਆਪਾਂ ਕੋਈ ਨਹੀਂ ਦਿਖਾਇਆ, ਹੁਣ ਦਿਖਾਉਣੇ ਆ ਭਰਾ, ਠੀਕ ਹੈ। ਤੇ ਦਾਣਾ ਪਾਣੀ ਪਾਤਾ ਜਾਨਵਰਾਂ ਨੂੰ। ਤੇ ਥੱਲੇ ਨਹੀਂ ਉਤਰੇ ਕਬੂਤਰ, ਕੀ ਪ੍ਰੋਬਲਮ ਆ? ਦਾਣੇ ਪਹਿਲਾਂ ਚੁੱਕ ਗਏ ਜਾਂ ਪਹਿਲਾਂ ਪਾਏ ਹੋਣੇ ਆ, ਇਹੀ ਪ੍ਰੋਬਲਮ ਆ, ਹੋਰ ਤਾਂ ਕੀ ਹੋਣੀ ਆ। ਤੇ ਥੱਲੇ ਧਰ ਕੇ ਵੇਖੀਏ, ਆ ਬੈਠੇ ਬਾਈ ਸਾਰੇ। ਲਓ ਬਾਈ ਮਿੱਤਰੋ, ਜੋਤ ਵੱਢੀ ਜਾਂਦਾ ਪੱਠੇ, ਇੱਕ ਸੱਥਰੀ ਮੈਂ ਸਿੱਟਤੀ ਆ ਤੇ ਵੱਢਣ ਲੱਗਿਆ ਪਿਆ ਘਾਹ ਜੇ ਤੇ ਬਾਈ ਸਪਰੇਅ ਮਾਰਨੀ। ਮੈਨੂੰ ਕਹੇ ਨਾਲੋਂ ਨਾਲੋਂ ਵੱਢ ਲਾ, ਪਰ ਇਹ ਇੱਧਰੋਂ ਬਹਿ ਗਿਆ ਇੱਕ, ਚੱਲ ਕੱਲ੍ਹ ਨੂੰ ਵੱਢਿਆ ਜਾਊਗਾ। ਕੱਲ੍ਹ ਨੂੰ ਤੜਕੇ ਪਹਿਲਾਂ ਸਪਰੇਅ ਮਾਰਨੀ ਆ, ਇੱਕ ਉਹ ਮੋਟਰ ਵਾਲੇ ਕੋਠਾ ਪਾਉਣਾ ਉੱਥੇ, ਉੱਥੇ ਮਾਰਨੀ ਆ ਤੇ ਇੱਥੇ ਮਾਰਨੀ ਆ। ਚਲੋ ਬਈ ਹੁਣ ਪੱਠੇ ਕੁਤਰ ਲਈਏ, ਉਦੋਂ ਬਾਅਦ ਮਿਲਦੇ ਆ ਤੁਹਾਨੂੰ। ਤੇ ਹੁਣ ਇਹ ਵੱਢੀ ਜਾਂਦਾ ਤੇ ਸਿੱਟ ਗਏ ਆਪਾਂ। ਲਓ ਜੀ ਬਾਈ, ਨਹਾ ਧੋ ਲਏ ਆ ਤੇ ਹੁਣ ਥੋੜ੍ਹਾ ਜਿਹਾ ਆਈਫੋਨ ਦਾ ਕਰਾਉਣ ਚੱਲੇ ਸੀਗੇ ਕੰਮ, ਤੇ ਆ ਜਾਲ ਇੱਥੇ ਪਿਆ। ਤੇ ਬਾਈ ਜੀ, ਇੱਕ ਕਬੂਤਰ ਨਿਕਲ ਗਿਆ ਆਪਣਾ, ਬੱਚਾ ਖੁੱਡੇ 'ਚੋਂ ਨਿਕਲ ਗਿਆ। ਤੇ ਆਹ ਕਬੂਤਰ ਤਾਂ ਸਹੀ ਆ, ਵੈਸੇ ਓਕੇ ਆ, ਦਾਣੇ ਦੂਣੇ ਚੁਗ ਲਏ ਇਹਨਾਂ ਨੇ। ਤੇ ਉਹ ਬਾਈ ਛਤਰੀਆਂ ਲਾਤੀਆਂ, ਆ ਜਾਂਦਾ। ਇਹ ਬਾਈ ਵੀਡੀਓ ਹੀ ਬਣ ਗਈ ਇੱਕ ਹਿਸਾਬ ਦੀ, ਖੁੱਡੇ 'ਚੋਂ ਨਿਕਲ ਗਿਆ ਦਾਣੇ ਪਾਉਂਦਿਆਂ ਤੋਂ। ਲਓ ਬਾਈ ਮਿੱਤਰੋ, ਬਾਈ ਆਪਾਂ ਚੱਲ ਪਏ ਆਂ ਦੋਦੇ, ਤੇ ਆਪਾਂ ਦੋਦੇ ਬਾਈ ਚੱਲੇ ਆਂ, ਇੱਕ ਤਾਂ ਬੱਚਿਆਂ ਦੀਆਂ ਸ਼ਰਟਾਂ ਲੈਣੀਆਂ ਸੀ, ਉਹ ਲੈਣ ਚੱਲੇ ਆਂ, ਠੀਕ ਆ। ਲਓ ਬਾਈ ਮਿੱਤਰੋ, ਕੱਲ੍ਹ ਤੋਂ ਬਾਬਾ ਨਾਨਕ ਮਿਹਰ ਕਰੇ, ਆਪਣੇ vlog ਦੀ ਕੁਆਲਿਟੀ ਪੂਰੀ ਜ਼ਬਰਦਸਤ ਆਇਆ ਕਰੂਗੀ। ਆਪਣਾ ਆਈਫੋਨ ਹੋ ਗਿਆ ਬਾਈ ਸੈੱਟ, ਆਈਫੋਨ ਸੈੱਟ ਕਰਵਾ ਲਿਆਂਦਾ ਬਾਈ, ਤੇ ਮਾਲਕ ਮਿਹਰ ਕਰੇ ਹੁਣ। ਲਓ ਬਾਈ ਮਿੱਤਰੋ, ਆਪਾਂ ਜਾ ਕੇ ਬਾਈ ਬੱਚਾ ਹੀ ਵੇਖਣਾ ਆਪਣਾ ਬਹਿ ਗਿਆ ਕਿ ਨਹੀਂ ਬੈਠਾ।
ਚੱਲੀਏ ਪਿੰਡ ਨੂੰ, ਪਿੰਡ ਜਾ ਕੇ ਮਿਲਦੇ ਆਂ ਭਰਾ। ਲੋ ਬਾਈ ਮਿੱਤਰੋ, ਆਪਾਂ ਆਈ ਜਾਂਦੇ ਆ ਦੋਦਿਓਂ। ਆਹ ਸੜਕ ਬਾਈ ਜਿਹੜੀ ਤੇ ਆਪਾਂ ਤੁਰੇ ਆਉਂਦੇ ਆ ਨਾ, ਆਹ ਸੜਕ ਤਾਂ ਬਾਈ ਜੇਬ ਜਿਹਾ ਬੰਦਾ ਰਾਜਸਥਾਨ ਦੇ ਟਿੱਬਿਆਂ ਵਿੱਚ ਦੀ ਲੰਘ ਗਿਆ ਤੇ ਜੇਬ ਜਿਹਾ ਸੜਕ ਲੰਘ ਗਿਆ। ਠੀਕ ਆ, ਮੇਰੇ ਹਿਸਾਬ ਨਾਲ ਰਾਜਸਥਾਨ ਦੇ ਟਿੱਬਿਆਂ 'ਚ ਵੀ ਮਾੜਾ ਮੋਟ ਕੋਈ ਇੰਨੀ ਦਿੱਕਤ ਨਹੀਂ ਆਉਂਦੀ ਬਾਈ ਜਿੰਨੀ ਇੱਥੇ ਆਉਂਦੀ ਆ। ਦੋਦੇ ਤੋਂ ਲੈ ਕੇ ਤੇ ਕੌਣੀ ਵਾਲੇ ਆਰੇ ਤੀਕਰ ਬੁਰਾ ਹਾਲ ਹੀ ਆ ਬਾਈ। ਤੇ ਲਓ ਬਾਈ ਮਿੱਤਰੋ, ਇਹ ਕਰ ਲਾ ਫੋਕਸ, ਕਰ ਲਾ, ਕਰ ਲਿਆ। ਲੈ ਬਾਈ ਬੱਚਾ ਆ ਗਿਆ, ਇਹ ਉਹ ਬੈਠਾ ਪਰਲੇ ਪਾਸੇ। ਲਓ ਬਾਈ ਜੀ, ਆਪਣਾ ਬੱਚਾ ਆ ਗਿਆ ਆ, ਤੇ ਇਹਨੂੰ ਲਿਆਈਏ ਬਾਈ ਤਾੜ ਕੇ। ਬੱਚਾ ਤਾੜ ਕੇ ਤੇ ਬਾਈ ਇਹ ਤੋਂ ਬਾਅਦ ਆ ਬੱਚਿਆਂ ਨੂੰ ਵੀ ਬਾਈ ਥੋੜਾ ਥੋੜਾ ਅੱਜ ਇਹਨਾਂ ਨੇ ਦਾਣੇ ਕਬੂਤਰਾਂ ਨੇ ਪਾਣੀ ਨਹੀਂ ਦਿੱਤਾ ਗਾ। ਜਿਹੜੇ ਆ ਬੱਚੇ ਬੈਠੇ ਨੇ, ਘੱਟ ਪਾਣੀ ਦਿੱਤਾ ਇਹਨਾਂ ਨੂੰ। ਤੇ ਤਕਰੀਬਨ ਬਾਈ ਆਪਾਂ ਸਾਰੇ ਬੱਚਿਆਂ ਨੂੰ ਹੀ ਪਾਣੀ ਧਾਣੀ ਤਾਂ ਦੇਈਦਾ। ਤੇ ਆਹ ਬੱਚੇ ਵੀ ਛਤਰੀ ਤੇ ਬਹਾਉਣ ਵਾਲੇ ਹੋਏ ਪਏ ਆ ਬਾਈ। ਆਹ ਬੱਚੇ ਵੀ ਛਤਰੀ ਤੇ ਬਹਾਉਣ ਵਾਲੇ ਹੋਏ ਪਏ ਆ। ਬੱਚੇ ਬਾਈ ਜੀ ਤਕਰੀਬਨ ਛਤਰੀ ਤੇ ਬਹਾਉਣ ਵਾਲੇ ਹੋਏ ਪਏ ਆ। ਦੋ, ਚਾਰ, ਛੇ, ਆਹ ਪੰਜਾਂ ਚਾਰਾਂ ਦਿਨਾਂ ਨੂੰ ਬਾਈ ਘੱਟੋ ਘੱਟ ਵੀ ਅੱਠ ਸੱਤ ਬੱਚੇ ਬਹਾਉਣ ਵਾਲੇ ਹੋ ਜਾਣਗੇ ਛਤਰੀ ਤੇ। ਬਾਈ ਕੱਢ ਲਏ ਕਿ ਨਹੀਂ ਕੱਢੇ? ਨਹੀਂ ਕੱਢੇ ਬਾਈ ਹਜੇ ਇਹਨੇ। ਤੇ ਬਾਹਰ 'ਚ ਖੜੇ ਆ ਜਮਾਂ ਬਾਈ ਕਬੂਤਰ, ਤੇ ਮੈਂ ਨਾ ਬਹੁਤ ਡਰ ਲੱਗੀ ਜਾਂਦਾ। ਲਓ ਬਾਈ ਮਿੱਤਰੋ, ਝੋਨਾ ਬਾਈ ਆਪਣਾ ਪਿਆ ਮੰਡੀ 'ਚ, ਤੇ ਹੁਣ ਮੈਂ ਵਿਚਾਰ ਬਣਾਇਆ, ਪਹਿਲਾਂ ਆਈਫੋਨ ਤਾਂ ਜਵਾਕਾਂ ਕੋਲੇ ਹੈਗਾ, ਮੈਂ ਉਹ ਤੇ ਮੌਸਮ ਵੇਖਿਆ, ਮੌਸਮ ਤਾਂ ਬਾਈ ਸਹੀ ਵਿਖਾਉਂਦਾ। ਅੱਜ ਘਾਹ ਨੂੰ ਪਾਣੀ ਵੀ ਇਸੇ ਕਰਕੇ ਨਹੀਂ ਲਾਇਆ ਬਈ ਮੁੜ ਕੇ ਮੌਸਮ ਦਾ ਕੋਈ ਪਤਾ ਨਹੀਂ। ਮੌਸਮ ਤਾਂ ਬਾਈ ਸਹੀ ਵਿਖਾਈ ਜਾਂਦਾ। ਤੇ ਆਪਾਂ ਹੁਣ ਰਾਤ ਨੂੰ ਜਾਣਾ ਮੰਡੀ, ਮੰਡੀ 'ਚ ਜਾਣਾ ਰਾਤ ਨੂੰ। ਤੇ ਸ਼ੋਰ ਮੱਕ ਦਾ ਆਪਣੇ ਦਾ ਰੀਪਰ ਮਾਰ ਕੇ ਨਹੀਂ ਗਿਆ। ਚਲੋ ਵੇਹਣੇ ਆ, ਕੋਈ ਗੱਲ ਨਹੀਂ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਜੀ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਠੀਕ ਆ ਬਾਈ ਜੀ।